ਬੋਲਦਾ ਨਾ, ਫਿਰ ਉਹ ਕਿਸੇ ਨੂੰ ਬੋਲਣ ਦਾ ਮੌਕਾ ਨਹੀਂ ਦਿੰਦਾ। ਬੋਲਣਾ ਤਾਂ ਦੂਰ ਦੀ ਗੱਲ, ਉਹ ਸੋਚਣ ਵੀ ਨਹੀਂ ਦਿੰਦਾ ਜਦੋਂ ਉਹਦੇ ਘਰ ਇਨਸਾਫ ਹੁੰਦਾ। ਹੈਲੋ एवਰੀਵਨ, ਮੈਂ ਤੁਹਾਡੀ ਆਪਣੀ ਸੁੱਖ। ਅੱਜ ਮੈਂ ਗੱਲ ਕਰੂੰਗੀ ਉਹਨਾਂ ਲੋਕਾਂ ਬਾਰੇ ਜੋ ਬਹੁਤ ਜ਼ਿਆਦਾ ਟੈਨਸ਼ਨ 'ਚ ਆ, ਬਹੁਤ ਜ਼ਿਆਦਾ ਅੱਕੇ ਹੋਏ ਆ, ਕਿਉਂਕਿ ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਜਾ ਰਿਹਾ। ਉਹਨਾਂ ਦੇ ਦਿਮਾਗ 'ਚ ਬਹੁਤ ਕੁਛ ਇਹੋ ਜਿਹਾ ਕਿ ਕਿਉਂ ਹੋਇਆ ਮੇਰੇ ਨਾਲ, ਵਾਰ-ਵਾਰ ਰਿਪੀਟ ਹੁੰਦਾ। ਉਹ ਬਹਿਸ ਕਰਦੇ ਆ ਵਾਰ-ਵਾਰ, ਫਿਰ ਉਹੀ ਚੀਜ਼ਾਂ ਹੁੰਦੀਆਂ ਨੇ। ਤਾਂ ਜਦੋਂ ਕੋਈ ਤੁਹਾਨੂੰ ਕੁਛ ਕਹਿ ਰਿਹਾ ਹੋਵੇ, ਕੁਛ ਤੰਗ ਕਰ ਰਿਹਾ ਹੋਵੇ, ਤਾਂ ਉਦੋਂ ਚੁੱਪ ਰਹਿਣਾ ਸਭ ਤੋਂ ਜ਼ਰੂਰੀ ਹੁੰਦਾ। ਉਹਨੂੰ ਜਵਾਬ ਨਾ ਦਿਓ ਪਲਟ ਕੇ, ਕਿਉਂਕਿ ਜਿਸ ਦਿਨ ਤੁਸੀਂ ਜਵਾਬ ਦੇਣਾ ਬੰਦ ਕਰਤਾ ਨਾ, ਉਸ ਦਿਨ ਉਹ ਉੱਪਰ ਵਾਲਾ ਜਵਾਬ ਦੇਗਾ, ਉਸ ਦਿਨ ਪਰਮਾਤਮਾ ਜਵਾਬ ਦੇਊਗਾ, ਉਸ ਦਿਨ ਉਹ ਤੁਹਾਡਾ ਯੂਨੀਵਰਸ ਜਿਸ ਨੂੰ ਤੁਸੀਂ ਮੰਨਦੇ ਹੋ, ਉਹ ਜਵਾਬ ਦੇਊਗਾ। ਫਿਰ ਉਸ ਦਿਨ ਉਹ ਕਿਸੇ ਨੂੰ ਬੋਲਣ ਨਹੀਂ ਦਿੰਦਾ। ਬੋਲਣਾ ਤਾਂ ਦੂਰ ਦੀ ਗੱਲ, ਉਹ ਸੋਚਣ ਵੀ ਨਹੀਂ। ਇਹ ਨਾ ਸੋਚੋ ਕਿ ਸਾਡੇ ਨਾਲ ਹੀ ਇਹ ਕਿਉਂ ਹੋ ਰਿਹਾ ਜਾਂ ਇਹੀ ਹੁੰਦਾ ਹੋਊਗਾ ਸਾਡੀ ਜ਼ਿੰਦਗੀ 'ਚ। ਮੈਂ ਆਪਦੀ ਐਗਜ਼ਾਮਪਲ ਦਿੰਦੀ ਹਾਂ। ਮੈਂ ਹਮੇਸ਼ਾ ਆਪਦੇ ਪਰਿਵਾਰ ਨੂੰ, ਆਪਦੇ ਰਿਲੇਟਿਵਸ ਨੂੰ, ਆਪਦੇ ਇਨ-ਲਾਜ਼ ਨੂੰ ਬਲੇਮ ਕੀਤਾ ਇਸ ਗੱਲ ਤੇ ਕਿ ਮੇਰਾ ਬੱਚਾ ਇਸ ਦੁਨੀਆ ਤੋਂ ਗਿਆ ਤਾਂ ਤੁਹਾਡੇ ਕਰਕੇ ਗਿਆ। ਉਹ ਮੇਰੇ ਨਾਲ ਬਹਿਸ ਕਰਦੇ ਸੀ, ਮੈਂ ਹਮੇਸ਼ਾ ਬਲੇਮ ਕਰਦੀ ਸੀ, ਹਮੇਸ਼ਾ ਉਹਨਾਂ ਨਾਲ ਬਹਿਸ ਕਰਦੀ ਸੀ, ਪਲਟ ਕੇ ਜਵਾਬ ਦਿੰਦੀ ਸੀ ਕਿ, ਬਟ ਇੱਕ ਦਿਨ ਇਹੋ ਜਿਹਾ ਆਇਆ ਕਿ ਉਹਨਾਂ ਨੇ ਆਪਣੇ ਮੂੰਹੋਂ ਇਹ ਗੱਲ ਕਹੀ ਕਿ ਹਾਂ, ਕੀ ਕਰ ਲੇਂਗੀ ਤੂੰ, ਅਸੀਂ ਹੀ ਤੇਰੇ ਨਹੀਂ ਚਾਹੁੰਦੇ ਸੀ ਕਿ ਤੇਰਾ ਮੁੰਡਾ ਇਸ ਦੁਨੀਆ 'ਚ ਰਵੇ। ਉਸ ਦਿਨ ਮੈਨੂੰ ਮੇਰੇ ਯੂਨੀਵਰਸ ਨੇ ਇਹ ਜਿਹਾ sabar ਦਿੱਤਾ ਕਿ ਮੈਂ ਸੱਚਮੁੱਚ ਆਪਣੇ ਵਾਹਿਗੁਰੂ ਨੂੰ ਪੁੱਛਿਆ ਕਿ ਮੈਂ ਛੱਡਤਾ, ਹੁਣ ਤੇਰੇ ਹੱਥ 'ਚ। ਉਸ ਦਿਨ ਤੋਂ ਬਾਅਦ ਮੈਨੂੰ ਐਫਰਟਸ ਨਹੀਂ ਕਰਨੇ ਪਏ ਉਹਨਾਂ ਨੂੰ ਫੋਰਗਿਵ ਕਰਨ ਦੇ ਲਈ। ਮੈਂ ਕਰਤਾ ਮਾਫ ਉਹਨਾਂ ਨੂੰ। ਔਰ ਮੇਰੇ ਦਿਲ 'ਚ ਅੱਜ ਵੀ ਕੋਈ ਗਿਲਟ ਨਹੀਂ ਆ ਕਿ ਉਹਨਾਂ ਨੇ ਕੀਤਾ ਮੇਰੇ ਨਾਲ, ਕਿਉਂਕਿ ਹੁਣ ਉਹਨਾਂ ਨੂੰ ਮੈਂ ਨਹੀਂ, ਉਹਨਾਂ ਨੂੰ ਪਰਮਾਤਮਾ ਦੇਖੇਗਾ। ਪਰਮਾਤਮਾ ਉਹਨਾਂ ਨੂੰ ਟਾਈਮ ਦੇ ਰਿਹਾ ਹੁੰਦਾ ਕਿ ਕਿਤੇ ਸੰਭਲ ਜਾਈਏ, ਕਿਤੇ ਸੰਭਲ ਜਾਈਏ। ਹਰ ਇੱਕ ਇਨਸਾਨ ਨੂੰ ਦਿੰਦਾ ਪਰਮਾਤਮਾ। ਪਰ ਜਦੋਂ ਹੰਕਾਰ ਹੱਦ ਤੋਂ ਜ਼ਿਆਦਾ ਵੱਧ ਜੇ, ਤਾਂ ਉਦੋਂ ਆਪਾਂ ਨੂੰ ਚੁੱਪ ਰਹਿ ਕੇ ਪਰਮਾਤਮਾ ਤੇ ਛੱਡ ਦੇਣਾ ਚਾਹੀਦਾ ਸਾਰਾ ਕੁਛ। ਅੱਜ ਅਗਰ ਮੈਂ ਲਾਈਫ 'ਚ ਇੰਨੀ ਖੁਸ਼ ਹਾਂ, ਤਾਂ ਉਹ ਇਸ ਕਰਕੇ ਨਹੀਂ ਕਿ ਮੈਂ ਇਕੱਲਾ ਇਹੀ ਕਰਤਾ ਕਿ ਉਸ ਦਿਨ ਚੁੱਪ ਰਹੀ ਤਾਂ ਉਸ ਤੋਂ ਬਾਅਦ ਮੈਂ ਬੋਲਣਾ ਸ਼ੁਰੂ ਕਰਤਾ। ਨਹੀਂ, ਜਦੋਂ ਤੁਸੀਂ ਰੋਜ਼ ਥੋੜ੍ਹਾ ਕਿਸੇ ਨੂੰ ਪਲਟ ਕੇ ਜਵਾਬ ਦੇਣਾ ਬੰਦ ਕਰਦੇ ਹੋ ਨਾ, ਰੋਜ਼ ਆਪਦਾ ਮੈਡੀਟੇਸ਼ਨ, ਆਪਦੀ ਪ੍ਰੇਅਰਸ, ਆਪਦਾ ਪਾਠ ਪੂਜਾ, ਇੱਧਰ ਥੋੜ੍ਹਾ ਜਿਹਾ ਧਿਆਨ ਜ਼ਿਆਦਾ ਕਰਦੇ ਹੋ, ਆਪਣੇ ਆਪ ਤੇ ਧਿਆਨ ਜ਼ਿਆਦਾ ਦਿੰਦੇ ਹੋ, ਆਪਣੇ ਆਪ ਨੂੰ ਪਿਆਰ ਕਰਦੇ ਹੋ ਤੇ ਉਸ ਪਰਮਾਤਮਾ ਤੇ, ਉਸ ਯੂਨੀਵਰਸ ਤੇ ਟਰਸਟ ਕਰਦੇ ਹੋ ਵੀ ਸਾਡੇ ਨਾਲ ਇੱਕ ਦਿਨ ਇਨਸਾਫ ਹੋਏਗਾ, ਮੈਨੂੰ ਵੀ, ਮੈਂ ਵੀ ਲਾਈਫ 'ਚ ਬਹੁਤ ਖੁਸ਼ ਹੋਊਂਗੀ ਇੱਕ ਦਿਨ। ਤਾਂ ਯਕੀਨ ਮੰਨਿਓ, ਪਰਮਾਤਮਾ ਤੁਹਾਨੂੰ ਹਰ ਇੱਕ ਖੁਸ਼ੀ ਦਿੰਦਾ। ਮੈਂ ਬਹੁਤ ਖੁਸ਼ ਹਾਂ ਅੱਜ। ਪਰਮਾਤਮਾ ਨੇ ਮੈਨੂੰ ਇੱਕ ਪਿਆਰੀ ਜਿਹੀ ਬੱਚੀ ਦਿੱਤੀ, ਬਹੁਤ ਖੁਸ਼ ਹਾਂ ਉਹਦੇ ਨਾਲ। ਆਪਣੇ ਪਰਿਵਾਰ 'ਚ ਬਹੁਤ ਖੁਸ਼ ਹਾਂ, ਹਰ ਇੱਕ ਰਿਸ਼ਤਾ ਠੀਕ ਹੋ ਗਿਆ। ਕਿਉਂ ਠੀਕ ਹੋਇਆ? ਕਿਉਂਕਿ ਮੈਂ ਟਰਸਟ ਕੀਤਾ ਉਸ ਪਰਮਾਤਮਾ ਤੇ। ਜਦੋਂ ਤੱਕ ਮੈਂ ਬਹਿਸ ਕੀਤੀ, ਕੁਛ ਠੀਕ ਨਹੀਂ ਹੋਇਆ ਮੇਰੇ ਨਾਲ। ਕਿਉਂਕਿ ਕਈ ਲੋਕ ਇਹ ਚਾਹੁੰਦੇ ਹੁੰਦੇ ਆ ਕਿ ਤੁਸੀਂ ਉਹ ਤੁਹਾਨੂੰ ਤੰਗ ਹੀ ਇਸ ਕਰਕੇ ਕਰ ਰਹੇ ਹੁੰਦੇ ਆ ਕਿ ਪਲਟ ਕੇ ਜਵਾਬ ਦਿਓ। ਜਿਸ ਦਿਨ ਤੁਸੀਂ ਪਲਟ ਕੇ ਜਵਾਬ ਦੇਣਾ ਬੰਦ ਕਰਤਾ, ਉਸ ਦਿਨ ਸਾਰਾ ਕੁਝ ਤੁਹਾਡੀ ਲਾਈਫ 'ਚ ਠੀਕ ਹੋਣਾ ਸ਼ੁਰੂ ਹੋ ਜਾਊਗਾ। ਥੋੜ੍ਹਾ ਜਿਹਾ ਸਬਰ ਰੱਖੋ ਤੇ ਪਰਮਾਤਮਾ ਤੇ ਟਰਸਟ ਰੱਖੋ ਕਿ ਉਹ ਜਵਾਬ ਦੇਗਾ, ਹੁਣ ਤੁਸੀਂ ਨਹੀਂ ਦਿਓਗੇ।